ਹਜੇ ਨਵੀਂ ਦੁਕਾਨ ਦਾ ਉਦਘਾਟਨ ਤੱਕ ਨਹੀਂ ਕੀਤਾ, ਪਰ ਬਿਜਲੀ ਦਾ ਬਿੱਲ ਅੱਠ ਹਜ਼ਾਰ ਰੁਪਈਆ ਆ ਗਿਆ। ਹਜੇ ਤਾਰ ਇੱਥੇ ਹੀ ਲਮਕਦੀ ਪਈ ਆ, ਨਜ਼ਰ ਮਾਰ ਲਓ। ਆਹ ਜੋੜ ਨੇ, ਆਹ ਟੇਪ ਲੱਗੀ ਆ, ਇੱਥੋਂ ਤੱਕ ਤਾਰ ਆਈ ਆ, ਹਜੇ ਦੁਕਾਨ ਦੇ ਅੰਦਰ ਨਹੀਂ ਇਹ ਤਾਰ ਗਈ, ਪਰ ਬਿਜਲੀ ਦਾ ਬਿੱਲ ਅੱਠ ਹਜ਼ਾਰ ਆ ਗਿਆ ਇੱਕ ਮਹੀਨੇ ਦਾ। ਉਹ ਸਾਹਮਣੇ ਮੀਟਰ ਲੱਗੇ ਆ, ਉਹ ਨਜ਼ਰ ਮਾਰ ਲਓ ਬਕਸਾ, ਬਕਸੇ ਦੇ ਵਿੱਚ ਮੀਟਰਾਂ ਤੇ ਨੌ ਸੌ ਪੱਚੀ ਯੂਨਿਟਾਂ ਵੀ ਮੱਚ ਗਈਆਂ ਔਰ ਕਿਤੇ ਕੋਈ ਵੀ ਬਿਲਕੁਲ ਤਾਰ ਉਵੇਂ ਦੀ ਉਵੇਂ ਪਈ ਜਿਵੇਂ ਬਿਜਲੀ ਵਾਲੇ ਇੱਥੇ ਲਾ ਗਏ ਆ। ਇਹ ਕਿੰਨਾ ਟਾਈਮ ਪਹਿਲਾਂ ਮੀਟਰ ਲਾਇਆ ਜੀ?
ਮਹੀਨਾ ਹੋ ਗਿਆ ਜੀ।
ਤੇ ਬਿਜਲੀ ਅੰਦਰ
ਬਿਜਲੀ ਕਨੈਕਸ਼ਨ ਦਿੱਤਾ ਹੀ ਨਹੀਂ, ਖਾਲੀ ਖ- ਦੁਕਾਨ ਪਈ ਆ, ਅਸੀਂ ਖੋਲੀ ਨਹੀਂ ਅਜੇ ਤੱਕ।
ਖਾਲੀ ਆ? ਕਿੰਨਾ ਬਿੱਲ ਆ ਗਿਆ?
ਇਕਿਆਸੀ ਸੌ ਪੰਜਾਹ ਰੁਪਏ।
ਯੂਨਿਟਾਂ ਕਿੰਨੀਆਂ?
ਨੌ ਸੌ ਪੱਚੀ।
ਮਤਲਬ ਐਵੇਂ ਮੱਚ ਗਈਆਂ?
ਸਾਨੂੰ ਤਾਂ ਖਾ ਕੇ ਵੀ ਨਹੀਂ ਗਏ।
ਹੂੰ
ਸ- ਅੱਗੇ ਜ਼ੀਰੋ ਆਉਂਦੀ ਸੀ ਜਿਹੜੀ, ਮੈਂ ਸਾਈਨ ਕਰਤੇ ਵੀ ਜ਼ੀਰੋ ਹੀ ਹੈਗੀ ਆ। ਸ- ਸਾਨੂੰ ਕੀ ਪਤਾ ਅੰਦਰ ਨੌ ਸੌ ਪੱਚੀ ਯੂਨਿਟ ਹੈਗੀ ਕਿ ਨਹੀਂ ਹੈਗੀ।
ਹੂੰ ਤੇ ਸੱਦਣਾ ਸੀ ਬਿਜਲੀ ਵਾਲਿਆਂ ਨੂੰ ਵੀ ਆ ਕੇ ਇੱਥੇ ਵੇਖੋ।
ਤਾਂ ਅਸੀਂ ਫੋਨ ਕੀਤੇ, ਕੋਈ ਗੱਲ ਨਹੀਂ ਸੁਣਦਾ ਉੱਥੇ।
ਨਹੀਂ ਸੁਣਦੇ ਗੱਲ।
ਹਾਂ, ਮੇਰਾ ਮੁੰਡਾ ਵੀ ਉੱਥੇ ਗਿਆ, ਐਸ ਡੀ ਨੂੰ ਮਿਲਿਆ, ਐਸ ਨੂੰ ਮਿਲਿਆ, ਸਾਰਿਆਂ ਨੂੰ ਗੱਲ ਗੱਲ ਕਰਕੇ ਆਇਆ। ਉਹ ਕਹਿੰਦਾ ਤੁਸੀਂ ਮਚਾ ਲਈ ਹੋਏਗੀ।
ਹੂੰ ਹੂੰ ਕੀ ਕਹਿੰਦੇ ਆ? ਅੱਗੇ ਨੂੰ ਆਜੋ। ਕੀ ਕਹਿੰਦੇ ਆ? ਤੁਸੀਂ ਗਏ ਜੇ ਉਹਨਾਂ ਨੂੰ ਕਿਹਾ ਵੀ ਇਹ ਕੀ ਹੋ ਗਿਆ?
ਮੈਂ ਭਾਈ ਉੱਥੇ ਜਿਹੜੇ ਅਕਾਊਂਟ ਤੇ ਆਪਣੇ ਬੈਠੇ ਹੁੰਦੇ ਨਾ ਬੰਦੇ, ਉਹਨਾਂ ਨੂੰ ਮਿਲਿਆ ਸੀਗਾ। ਉਹ ਕਹਿੰਦੇ ਭਾਈ ਤੁਹਾਡੀ ਯੂਨਿਟ ਤਾਂ ਆਪ ਮੱਚ ਗਈ ਹੈ ਨੌ ਸੌ ਛੱਬੀ, ਬਾਕੀ ਫੇਰ ਵੀ ਚੈੱਕ ਕਰਾ ਲੈਂਦੇ ਆ ਬਸ, ਬਾਕੀਆਂ ਦਾ ਕੋਈ ਹੱਲ ਕੋਈ ਨਹੀਂਗਾ।
ਨਹੀਂ ਤੇ ਫਿਰ ਭਾਜੀ ਤੁਸੀਂ ਬਲਬ ਵੀ ਨਹੀਂ ਲਾਇਆ, ਤਾਰ ਆ ਕੌਣ ਪਾ ਕੇ ਗਿਆ ਐਵੇਂ ਤਾਰ?
ਭਾਜੀ ਇਹ ਤਾਂ ਉਹਨਾਂ ਦਾ ਇਲੈਕਟ੍ਰੀਸ਼ੀਅਨ ਹੀ ਪਾ ਕੇ ਗਿਆ ਬਿਜਲੀ ਵਾਲਿਆਂ ਦਾ।
ਬਿਜਲੀ ਵਾਲੇ।
ਹਾਂ, ਤੁਸੀਂ ਆਹ ਵੇਖੋ ਨਾ, ਤਾਰ ਮੇਰੀ ਬਾਹਰ ਪਈ ਹੋਈ ਹੈ, ਹਜੇ ਜੁੜੀ ਵੀ ਨਹੀਂ ਹੋਈ।
ਹਾਂ ਹਾਂ
ਤੇ ਇਹ ਕਹਿੰਦੇ ਵੀ ਤੁਹਾਡਾ ਬਿੱਲ ਆ ਗਿਆ ਇੰਨਾ।
ਹਾਂ
ਹੁਣ ਬਿੱਲ ਆ ਗਿਆ ਇਕਿਆਸੀ ਸੌ ਪੰਜਾਹ, ਨੌ ਸੌ ਛੱਬੀ ਯੂਨਿਟ ਮੱਚੀ ਆ।
ਹਾਂ
ਚੱਲ ਮੰਨ ਲਓ ਜੇ ਤਾਰ ਵੀ ਜੁੜੀ ਹੋਈ ਆ ਤੇ ਦੁਕਾਨ ਆਪਣੀ ਖਾਲੀ ਪਈ ਹੋਈ ਆ।
ਹਾਂ ਖਾਲੀ ਹੈ ਦੁਕਾਨ?
ਹਾਂ।
ਖੋਲਿਆ ਜੀ ਇਹਨੂੰ। ਆ ਵੇਖ ਲਓ ਹਾਲਾਤ ਫਿਰੋਜ਼ਪੁਰ ਦੇ ਕਿ ਦੁਕਾਨ ਅਹ, ਖਾਲੀ ਪਈ ਆ, ਮਤਲਬ ਨਵੀਂ ਬਣਾਈ ਸੀ ਕੰਮ ਚਲਾਉਣ ਲਈ, ਪਰ ਦੁਕਾਨ ਖਾਲੀ ਆ। ਬਿਜਲੀ ਦੀ ਤਾਰ ਇੱਥੋਂ ਤੱਕ ਆਉਂਦੀ ਆ ਜਿਹੜੀ ਬਿਜਲੀ ਬੋਰਡ ਨੇ ਪਾਤੀ ਮੀਟਰ ਤੋਂ, ਪਰ ਬਿੱਲ ਅੱਠ ਹਜ਼ਾਰ ਬਣ ਗਿਆ। ਇਹ ਵੀ ਮੈਂ ਕਹਿੰਦਾ ਕਿ ਚਮਤਕਾਰ ਹੋ ਗਿਆ ਫਿਰੋਜ਼ਪੁਰ 'ਚ ਕਿ ਅੱਠ ਹਜ਼ਾਰ ਰੁਪਈਆ ਬਿਜਲੀ ਦਾ ਬਿੱਲ ਬਣ ਗਿਆ। ਨੌ ਸੌ ਪੱਚੀ ਯੂਨਿਟਾਂ ਜਿਹੜੀਆਂ ਕਰੀਬ ਮੱਚ ਗਈਆਂ। ਇੱਥੇ ਮੀਟਰ ਵੀ ਬਾਹਰ ਲੱਗੇ ਨੇ ਵੀ ਘਰੇ ਮੀਟਰ ਲੱਗਾ, ਕੋਈ ਕੁੰਡੀ ਲਾ ਲਈ ਹੋਊਗੀ, ਕੋਈ ਕੁੰਡੀ ਕੰਡੀ ਵਾਲਾ ਚੱਕਰ ਤਾਂ ਨਹੀਂ
ਮੀਟਰ ਲਾਇਆ ਸਾਨੂੰ ਵਿਖਾਇਆ ਹੀ ਨਹੀਂ, ਮੀਟਰ ਸਾਨੂੰ ਵਿਖਾਇਆ ਹੀ ਨਹੀਂ। ਅਸੀਂ ਤਾਂ ਜਿਹੜੀ ਜ਼ੀਰੋ ਆਉਂਦੀ ਵੀ ਰੀਡਿੰਗ ਉਹ ਹੀ ਵੇਖੀ ਹੈ।
ਹੋ ਸਕਦਾ ਉਹ ਪਹਿਲਾਂ ਹੀ ਇੰਨੀਆਂ ਯੂਨਿਟਾਂ ਹੋਣ ਤਾਂ ਲਾ ਗਏ, ਹੋ ਸਕਦਾ ਲਾ ਗਏ ਹੁਣ।
ਪਹਿਲਾਂ ਮੱਚੀ ਮੱਚੀ ਹੋਵੇ, ਸਾਨੂੰ ਕੀ ਪਤਾ ਸੀ ਹੁਣ। ਹਾਂ ਹਾਂ, ਵੀ ਪਹਿਲਾਂ ਮੱਕੀ ਮੱਚੀ ਲਿਆਂਦੀ ਹੋਵੇ ਤੇ ਇੱਥੇ ਲਾ ਗਏ ਨੇ।
ਹਾਂ ਹਾਂ ਹਾਂ
ਅਸੀਂ ਤਾਂ ਜ਼ੀਰੋ ਰੀਡਿੰਗ ਵੇਖੀ ਹੈ ਤੇ ਮਗਰੋਂ ਤੇ ਨੌ ਸੌ ਪੱਚੀ ਵੀ ਲੱਗੀ ਆਉਂਦੀ ਹੈ ਤੇ ਉਹਦੇ ਨਾਲ ਬਿੱਲ ਆ ਗਿਆ।
ਹਾਂ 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 ਹੁਣ ਗੱਲ ਗੁੱਲ ਨਹੀਂ ਸੁਣਦੇ ਪਏ।
ਬਿੱਲ ਮੁੰਡਾ ਦੋ ਵਾਰ ਗਿਆ, ਗੱਲ ਨਹੀਂ ਸੁਣੀ ਕਿਸੇ ਨੇ।
ਹਾਂ ਹਾਂ
ਹੁਣ ਐਕਸ਼ਨ ਨਾਲ ਗੱਲ ਕੀਤੀ ਹੈ ਤੇ ਉਹ ਕਹਿੰਦਾ ਸੀ ਮੈਂ, ਅਹ, ਕਿਸੇ ਨੂੰ ਕਰਾਵਾਂਗੇ।
ਹਾਂ
ਯਾਰ ਆਹ ਪਈ ਤਾਰ ਯਾਰ ਬਾਹਰ, ਤਾਰ ਜੋੜੀ ਨਹੀਂ ਕਿਸੇ।
ਹਾਂ ਹਾਂ ਤਾਂ ਬਿਲਕੁਲ ਤੁਸੀਂ ਵੇਖੋ ਕਿ ਅ, ਮੀਟਰ ਤੋਂ ਸਿੱਧੀ ਤਾਰ ਆ, ਸਾਹਮਣੇ ਮੀਟਰ ਬਾਹਰ ਆ ਰੋਡ ਤੇ, ਔਰ ਉੱਥੋਂ ਤਾਰ ਬਿਜਲੀ ਬੋਰਡ ਆਪ ਪਾ ਕੇ ਗਿਆ ਆ। ਉੱਪਰ ਦੀ ਤਾਰਾਂ ਆਉਂਦੀਆਂ ਨੇ, ਸਿਰਫ ਦੁਕਾਨਾਂ ਨੇ, ਮਗਰ ਇਹ ਨਹੀਂ ਵੀ ਕੋਈ ਕੁੰਡੀ ਲਾ ਲਿਆ। ਆ ਗਵਾਂਢੀ ਨੇ ਸਾਰੇ, ਇਹ ਵੀ ਇੱਥੇ ਹੀ ਖੜੇ ਨੇ, ਗਵਾਂਢੀ ਜਿਹੜੇ ਨੇ ਉਹ ਵੀ ਇੱਥੇ ਖੜੇ ਨੇ। ਤੇ ਇਧਰੋਂ ਇੱਥੋਂ ਤੱਕ ਤਾਰ ਆਉਂਦੀ ਆ ਔਰ ਇਹ ਤਾਰ ਦੇ ਉੱਪਰ ਟੇਪ ਵੇਖ ਲਓ ਵਲੇਟੀ ਹੋਈ ਆ।
ਇਹ ਨਹੀਂ ਵੀ ਤਾਰਾਂ ਨੰਗੀਆਂ ਨੇ, ਕੋਈ ਕੁੰਡੀ ਲਾਉਂਦਾ ਹੋਊਗਾ। ਆਹ ਵਾਲੀ ਤਾਰ ਆ, ਉੱਤੇ ਟੇਪ ਇਹ ਕਹਿੰਦੇ ਵੀ ਮਹਿਕਮੇ ਵਾਲੇ ਆਪ ਹੀ ਵਲੇਟ ਕੇ ਗਏ ਆ। ਆ ਹੁਣ ਤੁਹਾਨੂੰ ਵਿਖਾ ਦਿੰਦੇ ਆ ਵੀ ਦੁਕਾਨ ਦੇ ਅੰਦਰ ਕੀ ਆ। ਆਹ ਚੈੱਕ ਕਰ ਲਓ, ਆਹ ਵੇਖ ਲਓ, ਆਹ ਖਾਲੀ ਪਈ ਦੁਕਾਨ, ਬਿਲਕੁਲ ਖਾਲੀ, ਕੋਈ ਸਵਿੱਚ ਦੇ ਵਿੱਚ ਇੱਥੇ ਲਾਈਟ ਜਾਂ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਵੀ ਜਿਹੜੀ ਇੱਥੇ ਲਾਈਟ ਆਈ ਹੋਵੇ, ਪਰ ਬਿਜਲੀ ਦਾ ਬਿੱਲ ਆਇਆ ਏ, ਬਿਜਲੀ ਦਾ ਬਿੱਲ ਆਇਆ ਏ, ਲਾਈਟ ਨਹੀਂ ਹਜੇ ਆਈ ਇਸ ਦੁਕਾਨ ਦੇ ਅੰਦਰ। ਖਾਲੀ ਦੁਕਾਨ ਪਈ ਆ, ਲਾਈਟ ਨਹੀਂ ਆਈ, ਪਰ ਬਿਜਲੀ ਦਾ ਬਿੱਲ ਨੌ ਸੌ ਪੱਚੀ ਯੂਨਿਟਾਂ ਦਾ ਆ ਗਿਆ ਔਰ ਮਹਿਕਮੇ ਵਾਲੇ ਜਿਹੜੇ ਨੇ ਉਹ ਇਹਨਾਂ ਨੂੰ ਗੇੜੇ ਖਵਾ ਰਹੇ ਨੇ। ਇਹ ਫਿਰ ਹੁਣ ਗੇੜਿਆਂ ਤੇ ਹੀ ਆ ਕੰਮ।
ਭਾਈ ਮੈਂ ਅੱਜ ਗਿਆ ਸੀ ਉਹਨਾਂ ਕੋਲ ਤੇ ਬਾਕੀ ਮੈਂ ਐਕਸੈਸ ਮਿਲਿਆ ਸੀ ਬੰਦਿਆਂ ਨੂੰ, ਦੋ ਤਿੰਨ ਜਣਿਆਂ ਨੂੰ, ਤੇ ਉਹਨਾਂ ਨੂੰ ਮੈਂ ਆਪਣਾ ਬਿੱਲ ਦਿਆ ਸੀ।
ਹੂੰ
ਕਹਿੰਦੇ ਇੱਕ ਦੋ ਦੋ ਦਿਨ ਵੇਟ ਕਰੋ, ਤੇ ਮੈਂ ਬਸ ਉਹ ਦੇ ਕੇ ਉਹਨਾਂ ਨੂੰ ਮੈਂ ਤਾਂ ਉੱਥੋਂ ਵਾਪਸ ਆ ਗਿਆ।
ਹੂੰ ਜਿਵੇਂ ਤੁਸੀਂ ਦੱਸਿਆ ਪਹਿਲਾਂ ਵੀ ਉਹ ਕਹਿੰਦੇ ਇਹਦਾ ਕੋਈ ਹੱਲ ਨਹੀਂ, ਮਤਲਬ ਇਹਦਾ ਇਹ ਹੋਇਆ ਵੀ ਬਿੱਲ ਤੁਹਾਨੂੰ ਹੀ ਤਾਰਨਾ ਪੈਣਾ।
ਉਹ ਇਸ ਹਿਸਾਬ ਨਾਲ ਕਹਿ ਰਿਹਾ ਵੀ ਤੁਹਾਡੀ ਨੌ ਸੌ ਛੱਬੀ ਯੂਨਿਟ ਮੱਚੀ ਹੋਈ ਆ, ਵੀ ਇਹਦਾ ਕੋਈ ਹੱਲ ਨਹੀਂ।
ਹੂੰ
ਮੈਂ ਕਿਹਾ ਮੇਰੀ ਕੇਬਲ ਬਾਹਰ ਪਈ ਹੋਈ ਆ ਤੇ ਮੀਟਰ ਵੀ ਪ- ਮੀਟਰ ਵੀ ਤੁਸੀਂ ਚੈੱਕ ਕਰ ਸਕਦੇ ਹੋ ਆ ਕੇ, ਉੱਥੇ ਵੀ ਕੋਈ ਕੁੰਡੀ ਨਹੀਂ ਹੈਗੀ, ਇੱਥੇ ਵੀ ਕੋਈ ਕੁੰਡੀ ਨਹੀਂ ਹੈਗੀ,
ਤੁਸੀਂ ਦੇਖਿਆ ਆਂਡੀਆਂ ਗੁਆਂਢੀਆਂ ਦੇ ਛੱਤ ਤੇ ਚੜ੍ਹ ਕੇ ਕੋਈ ਕੁੰਡੀ ਤਾਂ ਨਹੀਂ?
ਨਾ ਕੁਛ ਨਹੀਂ ਹੈਗੀ ਸਰ, ਮੈਂ ਸਾਰਾ ਚੜ੍ਹ ਕੇ ਵੇਖਿਆ।
ਹੂੰ
ਬਾਕੀ ਆ ਗੁਆਂਢੀ ਨਾਲੇ ਨਾਲ ਹੀ ਖੜੇ ਭਾਜੀ ਖੜੇ ਹੋਏ ਸਾਰੇ, ਇਹਨਾਂ ਨਾਲ ਗੱਲ ਕਰ ਲਓ ਤੁਸੀਂ ਆਪ ਹੀ।
ਹੂੰ ਮੈਂ ਤੁਹਾਨੂੰ ਮੀਟਰ ਵਿਖਾ ਦਿੰਦਾ ਇੱਕ ਵਾਰੀ ਲਾਈਵ ਕਿ ਮੀਟਰ ਦੇ ਉੱਪਰ ਯੂਨਿਟਾਂ ਕਿੰਨੀਆਂ ਨੇ। ਆਹ ਬਾਹਰ ਦੀ ਤਾਰ ਆ ਰਹੀ ਆ, ਆ ਬਿਲਕੁਲ ਬਾਹਰ ਦੀ ਨਵੀਂ ਤਾਰ, ਇਹਦੇ 'ਚ ਕੋਈ ਵੀ ਜਿਹੜਾ ਜੋੜ ਨਹੀਂ ਹੈਗਾ ਵੀ ਇੱਥੋਂ ਜੋੜ ਹੋਵੇ ਔਰ ਜੋੜ ਤੋਂ ਕਿਸੇ ਨੇ ਕੁੰਡੀ ਲਾਈ ਹੋਵੇ। ਔਰ ਆਹ ਮੀਟਰ ਲੱਗਾ ਪਿਆ, ਇਹ ਮੈਨੂੰ ਲੱਗਦਾ ਦੁਕਾਨੇ ਤੁਹਾਡੀ ਆ, ਜਿਵੇਂ ਉਹ ਕਹਿੰਦੇ ਵੀ ਬਿਜਲੀ ਵਾਲੇ ਕਹਿੰਦੇ ਹੋ ਸਕਦਾ ਕੁੰਡੀ ਲੱਗੀ ਹੋਵੇ, ਇਹੋ ਜਿਹਾ ਚੱਕਰ ਤਾਂ ਨਹੀਂ?
ਨਹੀਂ ਨਹੀਂ, ਐਸਾ ਕੋਈ ਚੱਕਰ ਨਹੀਂ ਭਾਅ ਜੀ।
ਹੂੰ ਤਾਂ ਆਹ ਤੁਹਾਨੂੰ ਮੈਂ ਵਿਖਾ ਦਿੰਦਾ, ਇਹ ਆਹ ਨਜ਼ਰ ਮਾਰ ਲਓ, ਆਹ ਉੱਪਰ ਵਾਲਾ ਮੀਟਰ ਆ, ਇਹ ਜਦੋਂ ਬਲਿੰਕ ਕਰਦਾ ਕੁਝ ਸਮੇਂ ਬਾਅਦ ਜ਼ੀਰੋ ਆਉਂਦੀਆਂ, ਉਸ ਤੋਂ ਬਾਅਦ ਜਿਹੜੀਆਂ ਉਸ ਤੋਂ ਬਾਅਦ ਜਿਹੜੀ ਆ ਯੂਨਿਟਾਂ ਸ਼ੋਅ ਕਰ ਜਾਂਦੀਆਂ ਨੇ।
ਦੋਵੇਂ ਮੀਟਰ ਨਾਲ ਲੱਗੇ, ਇੱਕੋ ਦਿਨ ਲੱਗੇ ਆ।
ਨੌ ਸੌ ਪੱਚੀ ਯੂਨਿਟਾਂ ਜਿਹੜੀਆਂ ਨੇ ਇਹਦੇ 'ਚ ਜਿਹੜੀਆਂ ਮੀਟਰ ਦੇ ਵਿੱਚ ਸ਼ੋਅ ਸ਼ੋਅ ਹੁੰਦੇ ਆ।
ਦੋਵੇਂ ਇੱਕੋ ਦਿਨ ਲੱਗੇ ਆ, ਇੱਕੋ ਦਿਨ।
ਦੋਵੇਂ ਇੱਕੋ ਦਿਨ ਲੱਗੇ, ਉਹ ਚੱਲ ਪਿਆ, ਦੂਜਾ ਚਲਾ ਲਿਆ ਉਹਨਾਂ ਨੇ, ਉਹ ਕਿੰਨਾ ਦਾ?
ਹਾਂ, ਇੱਕੋ ਦਿਨ ਲੱਗੇ। ਨਹੀਂ, ਅਜੇ ਨਹੀਂ ਚ- ਚੱਲਿਆ ਹੋਇਆ। ਉਹ ਅਗਲੀ ਦੁਕਾਨ ਲੱਗਦਾ ਹੈਗਾ।
ਅੱਛਾ, ਉਹ ਉਹਦੀ ਯੂਨਿਟਾਂ ਵੇਖ ਲੈਣਗੀਆਂ ਸੀ, ਉਹਦੀਆਂ ਆਈਆਂ ਹੁਣ।
ਇਹ ਤਾਂ ਨੱਪ ਕੇ ਵੇਖਣਾ ਪੈਣਾ ਆਪਾਂ।
ਵੇਖੋਗਾ ਨੱਪੋਗਾ ਕਿਵੇਂ ਨੱਪਦੇ ਆ ਇਹਨੂੰ, ਥੋੜਾ ਧਿਆਨ ਨਾਲ, ਥੋੜਾ ਜਿਹਾ ਆ ਗਿਆ।
ਨੱਪਣਾ ਨਹੀਂ, ਨੱਪਣਾ ਨਹੀਂ, ਆਪਣੇ ਚੱਲ ਪਿਆ ਵੇ, ਚੱਲ ਪਿਆ।
ਇੱਕ ਮਿੰਟ ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ, ਹੱਥ ਨਾ ਅੱਗੇ ਲਾਓ ਤੁਸੀਂ, ਤਾਰਾਂ ਵੀ ਨੰਗੀਆਂ ਨੇ। ਨੌ ਸੌ ਪੱਚੀ ਆ ਗਈਆਂ ਨੇ, ਆ ਨਜ਼ਰ ਮਾਰ ਲਓ, ਇਹ ਮੀਟਰ ਇਹਨਾਂ ਦੀ ਬੰਦ ਦੁਕਾਨ ਦਾ ਬੰਦ ਪਈ ਹੈ ਤੇ ਆ ਵੇਖ ਲਓ ਨੌ ਸੌ ਪੱਚੀ ਯੂਨਿਟਾਂ ਦਾ ਬਿੱਲ ਆ ਗਿਆ ਇਹਨਾਂ ਨੂੰ ਇਕਿਆਸੀ ਸੌ ਤੇ ਕੁਝ ਰੁਪਈਏ। ਤੇ ਇਹ ਦੋਵੇਂ ਮੀਟਰ ਸੇਮ ਲੱਗੇ ਨੇ, ਪਰ ਆਪਾਂ ਇਹਨਾਂ ਦੇ ਮੀਟਰ ਦੀ ਗੱਲ ਕਰ ਰਹੇ ਹਾਂ ਫਿਲਹਾਲ। ਹੁਣ ਇਹ ਕਿਵੇਂ ਆਈਆਂ ਯੂਨਿਟਾਂ, ਕਿਵੇਂ ਇਹ ਬਿੱਲ ਜਿਹੜਾ ਇਹ ਬਣਿਆ, ਇਹ ਤਾਂ ਹੁਣ ਉਹ ਜਾਣਦੇ ਨੇ। ਤੁਹਾਡਾ ਨਾਮ ਕੀ ਹੈ, ਕਿਸ ਨਾਮ ਤੇ ਮੀਟਰ ਆ?
ਇਹ ਆਤਮਾ ਸਿੰਘ ਨਾਂ ਤੇ ਹੈ ਜੀ।
ਆਤਮਾ ਸਿੰਘ ਦੇ ਨਾਮ ਤੇ।
ਆਤਮਾ।
ਮਹੀਨਾ ਪਹਿਲਾਂ ਲੱਗਿਆ ਬਿਜਲੀ ਦਫ਼ਤਰ ਫਿਰੋਜ਼ਪੁਰ ਸਿਟੀ ਵਾਲਾ,
ਹਾਂਜੀ, ਮੇਰਾ ਆਪਣੀ ਸਿਟੀ ਦੱਸੋ।
ਸਿਟੀ ਫਿਰੋਜ਼ਪੁਰ ਵਾਲਾ। ਤਾਂ ਹੁਣ ਵੇਖਣਾ ਇਹ ਹੋਵੇਗਾ ਕਿ ਮਹਿਕਮਾ ਕੀ ਪੜਤਾਲ ਕਰਦਾ ਹੈ, ਕਿ ਮਹਿਕਮੇ ਨੂੰ ਪਤਾ ਲੱਗਦਾ ਹੈ ਕਿ ਯੂਨਿਟਾਂ ਕਿੱਥੇ ਗਈਆਂ, ਕਿਹਨੇ ਮਚਾਈਆਂ, ਮਹਿਕਮੇ ਨੇ ਜਾਲੀ ਬਿੱਲ ਪਾਤਾ ਜਾਂ ਮੀਟਰ ਪੁਰਾਣਾ ਲਾਤਾ, ਜਿਵੇਂ ਕਹਿ ਰਿਹਾ ਕਿ ਜਿਹਦੇ 'ਚ ਪਹਿਲਾਂ ਯੂਨਿਟਾਂ ਮੱਚੀਆਂ ਹੋਣ। ਇਹ ਹੁਣ ਬੜਾ ਵੱਡਾ ਸਵਾਲ ਖੜਾ ਹੋ ਗਿਆ ਬਿਜਲੀ ਮਹਿਕਮੇ ਫਿਰੋਜ਼ਪੁਰ ਦੇ ਅਧਿਕਾਰੀਆਂ ਦੇ ਉੱਪਰ ਕਿ ਇਹ ਗਲਤੀ ਆ ਜਾਂ ਕੀ ਹੈ ਇਸ ਦੀ ਇਨਵੈਸਟੀਗੇਸ਼ਨ। ਹਾਲਾਂਕਿ ਪਰਿਵਾਰ ਕਹਿ ਰਿਹਾ ਅਸੀਂ ਜਾ ਰਹੇ ਹਾਂ, ਧੱਕੇ ਧੁੱਕੇ ਖਾ ਕੇ ਵਾਪਸ ਆ ਗਏ ਹਾਂ ਔਰ ਗੱਲਾਂ ਇਹੀ ਸੁਣਨ ਨੂੰ ਮਿਲ ਰਹੀਆਂ ਵੀ ਤੁਹਾਨੂੰ ਬਿੱਲ ਭਰਨਾ ਹੀ ਪੈਣਾ। ਇਹੋ ਜਿਹੀ ਸ਼ੰਕਾ ਕਹਿੰਦੇ ਉਹਨਾਂ ਦੀਆਂ ਗੱਲਾਂ ਤੋਂ ਨਿਕਲ ਕੇ ਬਾਹਰ ਆਉਂਦੀ ਆ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਮਹਿਕਮਾ ਕੀ ਕੁਝ ਇਸ ਦੇ ਬਾਬਤ ਕਰਦਾ ਹੈ। ਕਮੈਂਟ ਸੈਕਸ਼ਨ ਤੁਹਾਡੇ ਲਈ ਆ, ਆਪਣੀ ਰਾਏ ਤੁਸੀਂ ਵੀ ਕਮੈਂਟ ਦੇ ਵਿੱਚ ਲਿਖ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ਬੇਰ ਸਿੰਘ ਹੈ ਜੀ।
ਇਹ ਕੀ ਗੱਲ ਹੋਈ ਤੁਹਾਡੀ ਜਿਹੜੀ ਮੀਟਰ ਵਾਲੀ ਆ?
ਇਹ ਮੇਰੇ ਬੇਟੇ ਨਾਲ ਆਤਮਾ ਨਾਲ ਮੀਟਰ ਲੱਗਾ ਤੇ ਹੁਣ ਮੈਸੇਜ ਆ ਗਿਆ ਇਕਿਆਸੀ ਸੌ ਪੰਜਾਹ ਰੁਪਏ ਬਿੱਲ ਆ ਗਿਆ, ਤੇ ਜਦੋਂ ਕਿ ਅਸੀਂ ਤਾਂ ਚਲਾਇਆ ਹੀ ਨਹੀਂ, ਬਾਹਰ ਤਾਰ ਬਾਹਰ ਪਈ, ਖੰਭੇ ਉੱਤੇ ਟੰਗੀ ਪਈ ਹੈ, ਅਸੀਂ ਕਨੈਕਸ਼ਨ ਹੀ ਜੋੜਿਆ ਅਜੇ ਤੱਕ।
ਦੁਕਾਨ ਦਾ ਮੀਟਰ ਆ?
ਦੁਕਾਨ ਦਾ ਮੀਟਰ ਹੈ।
ਦੁਕਾਨ ਹਜੇ ਚਲਾਈ ਨਹੀਂ?
ਅਜੇ ਚਲਾਈ ਨਹੀਂ, ਖੋਲੀ ਨਹੀਂ ਦੁਕਾਨ, ਬੰਦ ਪਈ ਹੈ।
ਬੰਦ ਪਈ ਆ। ਕਿੰਨਾ ਬਿੱਲ ਆ ਗਿਆ?
ਇਕਿਆਸੀ ਸੌ ਪੰਜਾਹ ਰੁਪਏ।
ਤੇ ਯੂਨਿਟਾਂ ਕਿੰਨੀਆਂ?
ਯੂਨਿਟਾਂ ਨੌ ਸੌ ਪੱਚੀ ਦੱਸੀ ਜਾਂਦਾ।
ਮਤਲਬ ਖੜੇ ਮੀਟਰ ਦੀਆਂ ਹੀ ਇੰਨੀਆਂ ਆ ਗਈਆਂ?
ਤੇ ਸ- ਸ- ਅਸੀਂ ਤਾਂ ਬਾਹਰੋਂ ਜ਼ੀਰੋ ਵੇਖਦੇ ਸੀ, ਅੰ- ਅੰਦਰ ਨੌ ਸੌ ਪੱਚੀ ਹੈ।
ਹਾਂ ਹਾਂ, ਮਹਿਕਮੇ ਵਾਲੇ ਕੀ ਕਹਿੰਦੇ ਆ?
ਮੈਂ ਕਹਿੰਦਾ ਬੇਟਾ ਦੋ ਤਿੰਨ ਵਾਰ ਗੱਲ ਹੀ ਸੁਣੀ।
ਨਹੀਂ ਗੱਲ ਸੁਣ ਰਹੇ।
ਜੋਈ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਕੰਪਲੇਂਟ ਲਿਖਾਓ।
ਕੀ ਮੰਗ ਆ ਤੁਹਾਡੀ ਹੁਣ?
ਸਾਡੀ ਮੰਗ ਹੈ ਵੀ ਜਿਹੜਾ ਬਿੱਲ ਜ਼ੀਰੋ ਕੀਤਾ ਜਾਵੇ।
ਹੂੰ।